ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹਾਂ। ਤੇ ਰੋਟੀ ਪਾਣੀ ਖਾ ਲਿਆ, ਦੁਪਹਿਰ ਦਾ ਹੋ ਗਿਆ, ਵੱਜ ਗਿਆ 1। ਤੇ ਮੀਂਹ ਸਾਡੇ ਅੱਜ ਵੀ ਬਹੁਤ ਜ਼ਿਆਦਾ ਪੈ ਰਿਹਾ, ਕਿਤੇ ਬਾਹਰ ਨਹੀਂ ਜਾਣ ਜੋਗੇ। ਕੱਪੜਿਆਂ ਦਾ ਬਹੁਤ ਜ਼ਿਆਦਾ ਔਖਾ ਸੁੱਕਣੇ ਪਾਉਣ ਦਾ, ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਕੱਪੜਿਆਂ ਦੀ ਸੁੱਕਣੇ ਪਾਉਣ ਦੀ। ਤੇ ਕਿਉਂਕਿ ਇੱਥੇ ਘਰ ਛੋਟੇ ਆ, ਐਵੇਂ ਨਹੀਂ ਕਿਤੇ ਆਪਾਂ ਵੱਡੇ ਸਟੈਂਡ ਲਾ ਕੇ ਸਟੈਂਡਾਂ ਤੇ ਪਾ ਦਾਂਗੇ, ਬੜਾ ਮੁਸ਼ਕਲ ਹੁੰਦਾ ਏ ਕੱਪੜਿਆਂ ਦਾ। ਤੁਹਾਨੂੰ ਵੀ ਦਿਖਾਉਂਦੇ ਆ ਬਾਹਰ ਦਾ ਸੀਨ, ਦੇਖੋ। ਤੇ ਠੰਡਾ ਹੋ ਗਿਆ ਬਿਲਕੁਲ, ਏਸੀ ਬੰਦ ਹੋ ਗਿਆ। ਅਸੀਂ ਮੈਨੂੰ ਲੱਗਦਾ ਆਪਾਂ ਹਫ਼ਤੇ ਦੇ ਨੇੜੇ ਹੀ ਹੋ ਚੱਲਾ ਹਨਾ, ਹਫ਼ਤੇ ਤੋਂ ਜ਼ਿਆਦਾ ਹੀ ਹੋ ਚੱਲਿਆ ਤਕਰੀਬਨ ਅਸੀਂ ਏਸੀ ਬੰਦ ਕੀਤੇ ਹੋਏ ਆ।
ਹਫ਼ਤੇ ਤੋਂ ਜ਼ਿਆਦਾ ਹੀ ਹੋ ਗਿਆ ਚਲਾਏ।
ਤੇ ਪੱਖਿਆਂ ਨਾਲ ਇਹ ਬੜਾ ਵਧੀਆ ਸਰੀ ਜਾਂਦਾ, ਠੰਡਾ ਮੌਸਮ ਆ। ਇੱਧਰ ਦੇਖੋ ਕਿੰਨੇ ਸੋਹਣੇ ਹਰੇ ਭਰੇ ਆਪਣੇ ਪੌਦੇ ਨੇ। ਤੇ ਇੱਧਰ ਹੈਗਾ ਆਪਣੇ ਕੋਲੇ ਅਜਵਾਇਣ ਦਾ ਬੂਟਾ, ਤੇ ਇਹ ਕਾਫੀ ਜ਼ਿਆਦਾ ਭਾਰਾ ਸੀ, ਇਹਨੂੰ ਆਪਾਂ ਕਾਫੀ ਵਿੱਚੋਂ ਕੱਟ ਕੇ ਹਲਕਾ ਕਰਤਾ, ਬਹੁਤ ਜ਼ਿਆਦਾ ਭਾਰਾ ਸੀਗਾ। ਤੇ ਇਹਦਾ ਕੀ ਕੀ ਫਾਇਦੇ ਆ ਆਪਾਂ ਅੱਜ ਤੁਹਾਨੂੰ ਦੱਸਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਤੇ ਵਿਰਾਜ ਸੌਂ ਗਿਆ ਤੇ ਵਿਰਾਜ ਦੇ ਸੁੱਤੇ ਦਾ ਲਾਲਚ ਲੈਂਦੇ ਆ, ਕਿਉਂਕਿ ਜਾਗਦਾ ਤਾਂ ਉਹ ਫੋਨ ਫੜ ਖਿੱਚ ਬੁਰੇ ਹਾਲ।
ਅਸੀਂ ਕਿਹਾ ਚਲੋ ਵਿਰਾਜ ਸੁੱਤਾ, ਨਾਲੇ ਥੋੜਾ ਜਿਹਾ ਕਟਿੰਗ ਕੁਟਿੰਗ ਕਰ ਲੈਂਦੇ ਕੱਪੜਿਆਂ ਕੁੱਪੜਿਆਂ ਦੀ ਤੇ ਨਾਲੇ ਹੋਰ ਕੰਮ ਕੁਮ ਕਰ।
ਹਾਂ, ਜਸਪ੍ਰੀਤ ਨੇ ਕੱਪੜਿਆਂ ਦੀ ਕਟਿੰਗ ਵੀ ਕਰਨੀ ਤੇ ਉਹ ਕਰਨ ਨਹੀਂ ਦਿੰਦਾ, ਉੱਪਰ ਬਹਿ ਜੂਗਾ ਆ ਕੇ। ਚਲੋ ਦਿਖਾਉਂਦੇ ਆ ਤੁਹਾਨੂੰ ਆਪਾਂ ਅਜਵਾਇਣ ਦੇ ਪੱਤੇ ਜਿਹੜੇ। ਹਾਂਜੀ, ਇਹ ਵਾਲੀ ਅਜਵਾਇਣ ਆ ਤੇ ਬਹੁਤ ਜ਼ਿਆਦਾ ਇਹਦੇ ਵਿੱਚੋਂ ਸਮੈਲ ਆਉਂਦੀ ਆ। ਮੈਂ ਨਾ ਗੁਰਦੁਆਰਾ ਸਾਹਿਬ ਲੈ ਗਈ ਤੋੜ ਕੇ, ਉੱਥੇ ਭਾਬੀ ਨੂੰ ਫੜਾਉਣੀ ਸੀ ਤੇ ਮੈਨੂੰ ਨਾ ਉੱਥੇ ਆਈ ਜਾਵੇ ਵੀ ਸਾਰੀਆਂ ਭੈਣਾਂ ਕਹਿਣਗੀਆਂ ਇਹਦੇ ਕੋਲੇ ਕੀ ਆ। ਸ਼ੋਪਰ ਦੇ ਵਿੱਚ ਪਾ ਕੇ ਮੈਂ ਲੈ ਗਈ, ਇੰਨੀ ਜ਼ਿਆਦਾ ਸਮੈਲ ਆਵੇ, ਉਹ ਵੇਖਣ ਵੀ ਭੈਣਾਂ ਮੇਰੇ ਕੋਲੇ ਕੋਲੇ ਬੈਠੀਆਂ ਵੀ ਕੀ ਸਮੈਲ ਆਉਂਦੀ ਆ, ਤੇ ਅਜਵਾਇਣ ਦੀ ਸਮੈਲ ਤੇ
ਅੱਛਾ, ਤੁਸੀਂ ਵੰਡਣ ਲੱਗ ਜਾਣਾ ਸੀ ਉੱਥੇ।
ਵੰਡਣ ਲੱਗ ਜਾਣਾ ਸੀ। ਤੇ ਮੈਨੂੰ ਨਾ ਲੱਗੀ ਵੀ ਜਾਵੇ ਹਨਾ ਵੀ ਅਗਲਾ ਵੀ ਮਹਿਸੂਸ ਕਰਦਾ ਹੋਊਗਾ ਵੀ ਇਹਦੇ ਕੋਲੇ ਪਤਾ ਨਹੀਂ ਕੀ ਆ, ਤੇ ਮੈਨੂੰ ਆਵੇ ਆਪ ਨੂੰ ਹਾਸਾ ਵੀ ਆਵੇ ਤੇ ਮੈਂ ਉਹਨੂੰ ਫੇਰ ਕਵਰ ਜਿਹਾ ਕਰ ਦਿਆ ਕਰਾਂ।
ਤੇ ਮਾੜਾ ਤੋਂ ਹੀ ਇੱਕ ਇੱਕ ਟਾਹਣੀ ਕੱਢ ਕੇ ਦੇਈ ਜਾਂਦੇ ਭੈਣਾਂ ਨੂੰ।
ਆਹੋ, ਤੇ ਮੁੜ ਕੇ ਜਦੋਂ ਮੈਨੂੰ ਗੁਰਜੀਤ ਮਿਲ ਗਈ ਨਾ, ਮੈਂ ਫਟਾਫਟ ਉਹਨੂੰ ਫੜਾਤੀ, ਮੈਂ ਕਿਹਾ ਲੈ ਅਜਵਾਇਣ ਲਿਆਂਦੀ ਆ, ਕਹਿੰਦੀ ਲਿਆ। ਇੰਨਾ ਹਾਸਾ ਆਵੇ ਮੈਨੂੰ। ਪਹਿਲਾਂ ਮੈਂ ਸੋਚਿਆ ਵੀ ਚੱਲ ਇੱਥੇ ਦੇ ਦਿੰਨੇ ਗੁਰਦੁਆਰਾ ਸਾਹਿਬ, ਫਿਰ ਮੈਂ ਕਿਹਾ ਪਤਾ ਨਹੀਂ ਹਨਾ ਵੀ ਅਗਲਾ ਕੀ ਕਹੂੰ।
ਵਧੀਆ। ਨਹੀਂ ਚੱਲ ਵੀ ਹੋਰ ਵੀ ਤੇ ਲੋਕੀ ਲਿਆਉਂਦੇ ਹੀ ਆ।
ਹਾਂ, ਤੇ ਫਿਰ ਮੈਂ ਗੁਰਜੀਤ ਨੂੰ ਮੈਂ ਕਿਹਾ ਤੁਸੀਂ ਗਾਂਹ ਵੀ ਦੇ ਦੂ ਦਿਓ ਕਿਸੇ ਨਾ ਕਿਸੇ ਨੂੰ। ਤੇ ਬਹੁਤ ਵਧੀਆ ਚੀਜ਼ ਆ। ਅਸੀਂ ਸਵੇਰ ਵੇਲੇ ਹਰ ਰੋਜ਼ ਇੱਕ ਪੱਤਾ ਦੋ ਪੱਤੇ ਤੋੜ ਕੇ ਚਾਹ ਦੇ ਵਿੱਚ ਪਾ ਲੈਂਦੇ ਹਾਂ ਤੇ ਇੰਨਾ ਜ਼ਿਆਦਾ ਸੋਹਣਾ ਮਤਲਬ ਵਧੀਆ ਟੇਸਟ ਆਉਂਦਾ, ਬਹੁਤ ਹੀ ਜ਼ਿਆਦਾ ਹਰ ਰੋਜ਼। ਤੇ ਦੂਜੀ ਅਜਵਾਇਣ ਜਿਹੜੀ ਆਪਣੀ ਹੁੰਦੀ ਆ ਸੁੱਕੀ ਹੈ ਨਾ, ਦਾਣੇਦਾਰ, ਉਹ ਤਾਂ ਭੁੱਲ ਹੀ ਗਏ ਆ ਇਸ ਜਵੈਣ ਦੇ ਸਾਹਮਣੇ। ਮਤਲਬ ਬਣਦੀ ਤਾਂ ਇਹਦੇ ਤੋਂ ਹੀ ਆ ਉਹ ਵੀ, ਤੇ ਪਰ ਇਹਨੂੰ ਬੀ ਨਹੀਂ ਲੱਗਾ ਜਦੋਂ ਦੀ ਅਸੀਂ ਲਾਈ। ਮੈਨੂੰ ਲੱਗਦਾ ਆਪਾਂ ਇੰਡੀਆ ਜਾਣ ਤੋਂ ਪਹਿਲਾਂ ਲਾਈ ਆ।
ਸਾਲ ਹੋ ਗਿਆ ਆਪਣੇ ਲੱਗੀ ਨੂੰ, ਸਾਲ ਤੋਂ ਉੱਪਰ ਹੋ ਚੱਲਿਆ।
ਸਾਲ, ਹਾਂ ਹਾਂ, ਸਾਲ ਹੋ ਗਿਆ ਲੱਗੀ ਨੂੰ ਸਾਡੇ, ਪਰ ਇਹਦਾ ਬੀ ਨਹੀਂ ਬਣਿਆ। ਪਤਾ ਨਹੀਂ ਕੀ ਗੱਲ, ਜਾਂ ਧਰਤੀ ਦਾ ਕੋਈ ਫਰਕ ਆ ਜਾਂ ਪਾਣੀ ਦਾ ਫਰਕ ਆ।
ਕਿਉਂਕਿ ਐ ਆ ਨਾ, ਜੇ ਧਰਤੀ ਤੇ ਲਾਵਾਂਗੇ ਇਹਨੂੰ ਕਿੰਨੀਆਂ ਜਗ੍ਹਾ ਤੋਂ ਹਵਾ ਮਿਲੂਗੀ, ਤੇ ਇੱਥੇ ਇਹਨੂੰ ਕਿਸੇ ਪਾਸੇ ਹਵਾ ਨਹੀਂ ਮਿਲਦੀ ਨਾ।
ਹਾਂ, ਇਹ ਵੀ ਹੈਗਾ, ਕਿਉਂਕਿ ਧਰਤੀ ਦੇ ਵਿੱਚੋਂ ਇਹਨੂੰ ਚੰਗੇ ਤੱਤ ਮਿਲਨੇ ਆ ਹਨਾ, ਤੇ ਇੱਥੇ ਆਪਣੇ ਉੱਪਰ ਇਹ ਮਿੱਟੀ ਪਾਈ ਹੋਈ ਆ ਫਿਰ ਵੀ।
ਨਾਲੇ ਇਹ ਕੰਧ ਦੇ ਨਾਲ ਆ ਇੱਕ ਦੂਜੀ ਗੱਲ ਇਹ ਵੀ ਹੈਗੀ ਆ।
ਹਾਂ ਹਾਂ, ਤੇ ਲਾਉਣੀ ਚਾਹੀਦੀ ਜਿੰਨਾਂ ਕੋਲ ਵੀ ਥਾਂ ਖੁੱਲ੍ਹਾ ਹੈਗਾ, ਇਹੋ ਜਿਹੀਆਂ ਚੀਜ਼ਾਂ ਘਰੇ, ਜਿਵੇਂ ਕੜ੍ਹੀ ਪੱਤਾ ਹੋ ਗਿਆ, ਅਜਵਾਇਣ ਹੋ ਗਈ, ਗਲੋਹ ਦੀ ਵੇਲ ਹੋ ਗਈ, ਜਾਂ ਜਿੱਦਾਂ ਆਪਣਾ ਹੋ ਗਿਆ ਪੱਥਰ ਚੱਟ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਲਾਉਣੀਆਂ ਚਾਹੀਦੀਆਂ ਜਦੋਂ ਆਪਣੇ ਕੋਲੇ ਥਾਂ ਖੁੱਲ੍ਹਾ ਹੈਗਾ ਹੈ ਨਾ। ਸਾਡੇ ਕੋਲੇ ਥੋੜ੍ਹਾ ਜਿਹਾ ਥਾਂ ਹੈ, ਉਹਦੇ ਵਿੱਚ ਵੀ ਮੈਂ ਬੜਾ ਕੁਛ ਐਲੋਵੀਰਾ ਲਾਇਆ ਹੋਇਆ ਅਤੇ ਇੱਦਾਂ। ਬਾਕੀ ਸ਼ੌਂਕ ਦੀ ਗੱਲ ਹੁੰਦੀ ਆ, ਅਤੇ ਕੋਈ ਵੀ ਕੰਮ ਆ ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ। ਅਤੇ ਅੱਜ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਹਾਂਜੀ, ਅਤੇ ਇਹ ਆਪਾਂ ਤਾਜ਼ਾ ਪੱਤਾ ਤੋੜਿਆ ਬਾਹਰੋਂ, ਐਵੇਂ ਦੇ ਹੁੰਦੇ ਆ ਅਜਵਾਇਣ ਦੇ ਪੱਤੇ। ਅਤੇ ਇਹਨੂੰ ਲਾਉਣਾ ਬਹੁਤ ਸੌਖਾ ਹੈ। ਜਿਵੇਂ ਕਿ ਇਹਦੀਆਂ ਟਾਹਣੀਆਂ ਹੈ ਨਾ, ਮੋਟੀ ਟਾਹਣੀ ਹੋਵੇ ਤੇ ਉਹਨੂੰ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾਣੀ ਪਾ ਕੇ ਅਤੇ ਉਸ ਟਾਹਣੀ ਨੂੰ ਰੱਖ ਦੇਣਾ, ਅਤੇ ਆਪਣੇ ਆਪ ਹੀ ਉਹਦੀਆਂ ਜੜ੍ਹਾਂ ਨਿਕਲ ਆਉਂਦੀਆਂ। ਜਦੋਂ ਜੜ੍ਹਾਂ ਨਿਕਲ ਆਉਂਦੀਆਂ, ਬਾਅਦ ਵਿੱਚ ਤੁਸੀਂ ਉਹਨੂੰ ਧਰਤੀ ਦੇ ਵਿੱਚ ਲਾ ਦਿਓ, ਬਹੁਤ ਜ਼ਿਆਦਾ ਫੈਲਰਦੀ ਆ ਇਹ। ਅਤੇ ਇੱਥੇ ਆਪਾਂ ਗੱਲ ਕਰਦੇ ਹਾਂ ਇਹਦੀ ਹੈ ਨਾ, ਇੱਕ ਤਾਂ ਇਹ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਚੰਗੀ ਆ, ਅਤੇ ਦੂਜੀ ਗੱਲ ਜੇ ਕਿਸੇ ਨੂੰ ਗੈਸ ਤੇਜ਼ਾਬ ਬਣਦਾ ਤਾਂ ਤੁਸੀਂ ਇਹਦੇ 2-4 ਪੱਤੇ ਸੁਬਾਹ ਸ਼ਾਮ ਉਬਾਲ ਕੇ ਪੀਓ, ਪਾਣੀ ਪੀਓ ਇਹਦਾ, ਅਤੇ ਗੈਸ ਤੇਜ਼ਾਬ ਬਣਨੋਂ ਹਟ ਜੂਗਾ, ਤੁਹਾਨੂੰ ਵਧੀਆ ਡਕਾਰ ਆਉਣਗੇ, ਵਧੀਆ ਖਾਣਾ ਹਜ਼ਮ ਹੋਊਗਾ। ਅਤੇ ਬਹੁਤ ਵਧੀਆ ਚੀਜ਼ ਆ ਇਹ ਲੀਵਰ ਵਾਸਤੇ। ਅਤੇ ਅਸੀਂ ਹਰ ਰੋਜ਼ ਚਾਹ ਦੇ ਵਿੱਚ ਇਹ ਜਿੰਨੀ ਵਾਰੀ ਵੀ, ਮਤਲਬ ਦੋ ਵਾਰੀ ਚਾਹ 'ਚ ਦਿਨ 'ਚ ਚਾਹ ਬਣਦੀ ਹੈ ਨਾ, ਅਤੇ ਦੋ ਵਾਰੀ ਹੋਈ ਅਸੀਂ ਇਹ ਤੋੜ ਕੇ ਚਾਹ ਦੇ ਵਿੱਚ ਪਾਉਂਦੇ ਹਾਂ। ਅਤੇ ਬਹੁਤ ਵਧੀਆ ਚੀਜ਼ ਆ, ਗੈਸ ਤੇਜ਼ਾਬ ਤੋਂ ਬਹੁਤ ਚੰਗੀ ਆ। ਅਤੇ ਪਾਣੀ ਉਬਾਲ ਕੇ ਪੀ ਲਓ, ਉਦੋਂ ਵੀ ਵਧੀਆ, ਨਹੀਂ ਚਾਹ ਦੇ ਵਿੱਚ ਹਰ ਰੋਜ਼ ਤੁਸੀਂ 2-4 ਪੱਤੇ ਪਾ ਕੇ ਪੀਓ। ਅਤੇ ਪਹਿਲੀ ਗੱਲ ਤਾਂ ਪਾਣੀ ਪੀਣਾ ਬਹੁਤ ਚੰਗੀ ਗੱਲ ਹੈ ਇਹਦੀ, ਕਿਉਂਕਿ ਹਾਜ਼ਮਾ ਬਹੁਤ ਸੈੱਟ ਕਰਦਾ ਇਹ ਅਜਵਾਇਣ, ਬਹੁਤ ਵਧੀਆ ਚੀਜ਼ ਆ। ਅਤੇ ਮੈਂ ਤਾਂ ਇਹਨੂੰ ਕਦੇ ਵੀ ਨਹੀਂ ਹੁਣ ਗਵਾਉਂਦੀ, ਪੂਰਾ ਇਹਨੂੰ ਰੱਖਾਂਗੇ ਆ ਧਿਆਨ ਦੇ ਨਾਲ, ਸੁੱਕਣ ਨਹੀਂ ਦੇਣਾ ਬੂਟੇ ਨੂੰ। ਚਲੋ ਠੀਕ ਆ ਜੀ, ਅਤੇ ਜੇ ਤੁਹਾਨੂੰ ਸਾਡੀਆਂ ਵੀਡੀਓਸ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। Thank you.